ਇਹਨਾਂ ਦਿਨੀ ਅਰਜੁਨ ਕਪੂਰ ਤੇ Malaika ਅਰੋੜਾ ਦੇ ਵਿਆਹ ਦੀਆਂ ਖਬਰਾਂ ਨੂੰ ਲੈ ਕੇ ਬਾਜ਼ਾਰ ਗਰਮ ਹੈ। Malaika ਨੇ ਕਰਨ ਜੋਹਰ ਦੇ ਸ਼ੋਅ ਕਾਫੀ ਵਿਦ ਕਰਨ ਵਿੱਚ ਅਰਜੁਨ ਕਪੂਰ ਦੇ ਨਾਲ ਆਪਣੀ ਰਿਲੇਸ਼ਨਸ਼ਿਪ ਨੂੰ ਕਨਫਰਮ ਕਰ ਹੀ ਲਿਆ ਸੀ ਤੇ ਕਿਹਾ ਸੀ ਕਿ ਮੈਨੂੰ ਅਰਜੁਨ ਪਸੰਦ ਹੈ, ਇਸ ਤਰ੍ਹਾਂ ਵੀ ਤੇ ਉਸ ਤਰ੍ਹਾਂ ਵੀ। ਤੇ ਹਾਲ ਹੀ ਵਿੱਚ ARJUN MALAIKA ਨੂੰ Mumbai ਦੇ ਇੱਕ ਹਸਪਤਾਲ ਦੇ ਬਾਹਰ ਸਪੋਟ ਕੀਤਾ ਗਿਆ, ਜਿਸ ਨੂੰ ਲੈ ਕੇ ਕਈ ਸਵਾਲ ਉੱਠ ਰਹੇ ਸਨ, ਪਰ ਹੁਣ ਇਸ ਰਾਜ਼ ਤੋਂ ਪਰਦਾ ਉੱਠ ਗਿਆ ਹੈ। ਪਾਰਟੀਆਂ ਤੋਂ ਲੈ ਕੇ ਡਿਨਰ ਡੇਟ, ਹਰ ਥਾਂ ਅਰਜੁਨ ਕਪੂਰ ਅਤੇ Malaika ਅਰੋੜਾ ਨੂੰ ਇਕੱਠੇ ਸਪੋਰਟ ਕੀਤਾ ਜਾਂਦਾ ਸੀ। ਜੀ ਹਾਂ, ARJUN MALAIKA ਹਾਲ ਹੀ ਵਿੱਚ ਲੀਲਾਵਤੀ ਹਸਪਤਾਲ ਪਹੁੰਚੇ ਸਨ, ਜਿੱਥੇ ਉਹਨਾਂ ਨੂੰ ਮੀਡੀਆ ਨੇ ਕੈਮਰੇ ਵਿੱਚ ਕੈਦ ਕਰ ਲਿਆ ਤੇ ਕਿਹਾ ਜਾ ਰਿਹਾ ਹੈ ਕਿ ਇਹ ਕਪਲ ਪ੍ਰੀ ਮੈਰਿਟਲ ਚੈੱਕਅਪ ਦੇ ਲਈ ਹਸਪਤਾਲ ਪਹੁੰਚਿਆ ਸੀ। ਜੀ ਅੱਜਕੱਲ੍ਹ ਕਪਲਸ ਦੇ ਲਈ ਇੱਕ ਸਟੈਂਡਰਡ ਪ੍ਰੋਸੀਜਰ ਹੈ, ਵਿਆਹ ਤੋਂ ਪਹਿਲਾਂ ਕੁਝ ਮੈਡੀਕਲ ਚੈੱਕਅਪ ਕਰਵਾਉਣ ਨਾਲ ਜੈਨੇਟਿਕ ਬਿਮਾਰੀਆਂ ਦਾ ਪਤਾ ਲਗਾਇਆ ਜਾ ਸਕਦਾ ਹੈ। ਵੈਲ, ਇਸ ਚੈੱਕਅਪ ਤੋਂ ਬਾਅਦ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਦੋਹਾਂ ਦੇ ਵਿਆਹ ਨੂੰ ਲੈ ਕੇ ਜੋ ਖਬਰਾਂ ਚੱਲ ਰਹੀਆਂ ਨੇ, ਉਹ ਬਿਲਕੁਲ ਸਹੀ ਨੇ। ਜੀ ARJUN MALAIKA ਈਸਟਰ ਵੀਕਐਂਡ ਤੇ ਵਿਆਹ ਕਰਵਾ ਸਕਦੇ ਨੇ। ਵੈਲ, ਕੀ Malaika ਅਰੋੜਾ ਤੇ ਅਰਜੁਨ ਕਪੂਰ ਵਿਆਹ ਕਰਵਾਉਣਗੇ, ਇਹ ਤਾਂ ਆਉਣ ਵਾਲੇ ਸਮੇਂ 'ਚ ਹੀ ਪਤਾ ਚੱਲੇਗਾ। Bureau report, Daily Post Punjabi.
ਕੀ ਤੁਸੀਂ ਜਾਣਦੇ ਹੋ ਕਿ ਜਰਮਨੀ ਵਿੱਚ ਬੈਚਲਰਸ ਜਾਂ ਮਾਸਟਰਸ ਡਿਗਰੀ ਕਰਨ ਤੋਂ ਬਾਅਦ ਤੁਸੀਂ ਅਠਾਰਾਂ ਮਹੀਨੇ ਦਾ ਪੋਸਟ ਗ੍ਰੈਜੂਏਟ ਵਰਕ ਵੀਜ਼ਾ ਹਾਸਲ ਕਰ ਸਕਦੇ ਹੋ ਔਰ ਫਰਦਰ ਉੱਥੇ ਰੈਜ਼ੀਡੈਂਟ ਵੀ ਬਣ ਸਕਦੇ ਹੋ? ਸੋ ਅੱਜ ਹੀ ਜਰਮਨ ਐਜੂਕੇਸ਼ਨ ਲਈ ਅਪਲਾਈ ਕਰਨ ਲਈ ਕੰਟੈਕਟ ਕਰੋ ਪਿਰਾਮਿਡ ਈ ਸਰਵਿਸਿਜ਼ ਨੂੰ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।